ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਔਰ harnam singh dhumma ਦੇ ਵਿਚਾਲੇ ਕੋਈ ਮੀਟਿੰਗ ਹੋਈ, ਜਿਸ ਗੱਲ ਦਾ ਜ਼ਿਕਰ harnam singh dhumma ਨੇ ਵੀ ਕੀਤਾ, ਪਰ ਉਸ ਮੀਟਿੰਗ ਦੇ ਮਾਇਨੇ ਕੀ ਰਹੇ ਨੇ ਉਹ ਕੱਲ੍ਹ ਦੇਖਣ ਨੂੰ ਮਿਲਿਆ। ਲੰਘੇ ਦਿਨੀ ਜੋ ਸਮੀਕਰਨ ਵਾਪਰੇ ਨੇ, ਜੋ ਹਾਲਾਤ ਵਾਪਰੇ ਨੇ, ਉਸ ਤੋਂ ਬਾਅਦ ਇਹ ਤਾਂ ਸਾਫ਼ ਹੋ ਗਿਆ ਹੈ ਕਿ ਕੋਈ ਗੱਲਬਾਤ ਖਾਸ ਹੋਈ ਹੈ ਔਰ ਕਿਤੇ ਨਾ ਕਿਤੇ ਕੋਈ ਸਹਿਮਤੀ ਜ਼ਰੂਰ ਬਣੀ ਹੈ, ਕਿਉਂਕਿ ਹਰਨਾਮ ਸਿੰਘ ਧੁੰਮਾ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਜਾਂ ਉਹਨਾਂ ਦੇ ਸਮਰਥਕ ਜਿਹੜੇ ਸੀਗੇ ਉਹ ਬਹੁਤ ਹੀ ਜ਼ਿਆਦਾ ਤੀਵਰ ਸੀਗੇ ਕੱਲ੍ਹ ਦੇ ਮਾਹੌਲ ਵਾਸਤੇ। ਔਰ ਸਿੱਧੇ ਤੌਰ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਜਥੇਦਾਰ ਨੇ, ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦੇ ਵੱਲੋਂ ਸੰਬੋਧਨ ਕੀਤੇ ਜਾਣ ਦੇ ਵਿਰੋਧ ਵਿੱਚ ਸੀਗੇ। ਔਰ ਲੰਘੇ ਦਿਨੀ ਇਸ ਤਰ੍ਹਾਂ ਉਹ ਸਾਰਾ ਕੁਝ ਮੈਨੇਜ ਕੀਤਾ ਗਿਆ ਕਿ ਜਥੇਦਾਰ ਨੇ ਉਹ ਸੰਬੋਧਨ ਵੀ ਨਹੀਂ ਕੀਤਾ, ਉਹਨਾਂ ਨੇ ਸਿਰਫ ਅਰਦਾਸ ਕੀਤੀ ਔਰ ਸਾਰਾ ਕੁਝ ਜਿਵੇਂ ਵਾਪਰਨਾ ਚਾਹੀਦਾ ਸੀ ਸੁੱਖ ਸ਼ਾਂਤੀ ਦੇ ਨਾਲ ਉਹ ਵਾਪਰ ਗਿਆ। ਪਰ ਇੱਥੇ ਸਵਾਲ ਹੈ ਕਿ ਕੀ ਗੱਲਬਾਤ ਹੋਈ ਹੋਵੇਗੀ ਦੋਵਾਂ ਦੇ ਵਿੱਚ ਜਾਂ ਫਿਰ ਕਿਹੜਾ ਕਿਹੜੇ ਫੈਸਲੇ ਜਿਹੜੇ ਨੇ ਉਹ ਲਏ ਗਏ ਹੋਣਗੇ, ਕਿੱਥੇ ਜਾ ਕੇ ਸਹਿਮਤੀ ਬਣੀ ਹੋਈ ਹੋ ਸਕਦੀ ਹੈ। ਵੱਡਾ ਸਵਾਲ ਇਹ ਹੈ ਕਿਉਂਕਿ ਜੇ ਮੰਗਾਂ ਦੇ ਉੱਤੇ ਗੌਰ ਕਰੀਏ, ਜੋ harnam singh dhumma ਹੋਣਾ ਨੇ ਮੰਗਾਂ ਮੰਗੀਆਂ ਸੀਗੀਆਂ ਉਸ ਵੇਲੇ, ਉਹਨਾਂ ਮੰਗਾਂ ਦੇ ਵਿੱਚ ਇਹ ਸੀ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਔਰ ਗਿਆਨੀ ਟੇਕ ਸਿੰਘ ਧਨੌਲਾ ਜਿਹੜੇ ਨੇ, ਇਹਨਾਂ ਦੀ ਥਾਂ ਤੇ ਪੁਰਾਣੇ ਜਥੇਦਾਰ ਬਹਾਲ ਕੀਤੇ ਜਾਣ, ਉਹਨਾਂ ਨੂੰ ਮਰਿਆਦਾ ਅਨੁਸਾਰ ਸੇਵਾ ਮੁਕਤ ਕੀਤਾ ਜਾਵੇ ਔਰ ਮਰਿਆਦਾ ਅਨੁਸਾਰ ਹੀ ਨਵੇਂ ਜਥੇਦਾਰਾਂ ਦੀ ਨਿਯੁਕਤੀ ਜਿਹੜੀ ਆ ਉਹ ਕੀਤੀ ਜਾਵੇ। ਹੁਣ ਸਵਾਲ ਇਹ ਹੈ ਕਿ ਕੀ ਇਸ ਮੈਟਰ ਦੇ ਉੱਤੇ, ਇਸ ਮੰਗ ਦੇ ਉੱਤੇ ਸਹਿਮਤੀ ਬਣ ਗਈ ਹੈ ਕਿ ਜਲਦ ਹੀ ਗਿਆਨੀ ਕੁਲਦੀਪ ਸਿੰਘ ਗੜਗੱਜ ਔਰ ਗਿਆਨੀ ਟੇਕ ਸਿੰਘ ਧਨੌਲਾ ਇਹਨਾਂ ਦੋਵਾਂ ਨੂੰ ਲਾਂਭੇ ਕੀਤਾ ਜਾ ਸਕਦਾ ਹੈ, ਗਿਆਨੀ ਰਘਬੀਰ ਸਿੰਘ ਔਰ ਗਿਆਨੀ ਹਰਪ੍ਰੀਤ ਸਿੰਘ ਨੂੰ ਦੁਬਾਰਾ ਚਾਰਜ ਦਿੱਤੇ ਜਾ ਸਕਦੇ ਨੇ। ਸਵਾਲ ਇਹ ਖੜੇ ਹੋ ਰਹੇ ਹੈ ਕਿ ਜੋ ਮੰਗ ਹਰਨਾਮ ਸਿੰਘ ਖਾਲਸਾ ਉਹਨਾਂ ਦੇ ਵੱਲੋਂ ਮੰਗੀ ਗਈ ਸੀ ਉਹ ਮੰਨ ਲਈ ਗਈ ਹੈ, ਕਿਉਂਕਿ ਲੰਘੇ ਦਿਨੀ ਸਾਰਾ ਕੁਝ ਬਗੈਰ ਕਿਸੇ ਵਿਰੋਧ ਦੇ ਹੋਇਆ। ਹਾਲਾਂਕਿ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਹਰਨਾਮ ਸਿੰਘ ਖਾਲਸਾ ਉਹਨਾਂ ਨੇ ਇਹ ਗੱਲ ਜ਼ਰੂਰ ਆਖੀ ਹੈ ਕਿ ਮੰਗਾਂ ਉਸੇ ਤਰ੍ਹਾਂ ਬਰਕਰਾਰ ਨੇ, ਜੋ ਮੰਗਿਆ ਗਿਆ ਸੀ ਉਹ ਉਸੇ ਤਰ੍ਹਾਂ ਬਰਕਰਾਰ ਹੈ। ਹੁਣ ਸਵਾਲ ਇਹ ਹੈ ਕਿ ਕੀ ਜੋ ਮੰਗ ਸੀ ਜਥੇਦਾਰਾਂ ਨੂੰ ਲੈ ਕੇ ਉਹ ਪੂਰਨ ਕੀਤੀ ਜਾਵੇਗੀ? ਹੁਣ ਸਵਾਲ ਇਹ ਹੈ ਕਿ ਕੀ ਜੋ ਮੰਗ ਸੀ ਜਥੇਦਾਰਾਂ ਨੂੰ ਲੈ ਕੇ ਉਹ ਪੂਰੀ ਕੀਤੀ ਜਾਵੇਗੀ ਔਰ ਆਉਂਦੇ ਸਮੇਂ ਵਿੱਚ ਦੋਵੇਂ ਨਵੇਂ ਜਥੇਦਾਰ ਸੇਵਾ ਮੁਕਤ ਕੀਤੇ ਜਾਣਗੇ ਔਰ ਪੁਰਾਣੇ ਜਥੇਦਾਰਾਂ ਨੂੰ ਯਾਨੀ ਕਿ ਗਿਆਨੀ ਰਘਬੀਰ ਸਿੰਘ ਔਰ ਗਿਆਨੀ ਹਰਪ੍ਰੀਤ ਸਿੰਘ ਨੂੰ ਦੁਬਾਰਾ ਚਾਰਜ ਸੌਂਪੇ ਜਾਣਗੇ ਜਾਂ ਫਿਰ ਇੱਥੇ ਹੁਣ ਕੁਝ ਹੋਰ ਸੈਟਲਮੈਂਟ ਕੀਤੀ ਜਾਂਦੀ ਹੈ। ਹਾਲਾਂਕਿ ਇੱਕ ਚਰਚਾ ਇਹ ਵੀ ਚੱਲੀ ਸੀ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਵੀ ਬੈਠਕ ਹੋਈ ਹੈ, ਪਰ ਇਸ ਗੱਲ ਤੋਂ, ਇਸ ਤੱਥ ਤੋਂ ਹਰਨਾਮ ਸਿੰਘ ਖਾਲਸਾ ਹੁਣਾਂ ਨੇ ਸਿਰੇ ਤੋਂ ਇਨਕਾਰ ਕਰ ਦਿੱਤਾ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।